ਆਪਣਾ ਜੋ ਮਰਜ਼ੀ ਆ ਕਰ, ਤੇਰੇ ਨਾਲ ਧੱਕਾ ਗਿਆ ਨਾ ਢੱਡਰੀਆਂ ਵਾਲਾ।
ਲੈ ਲੈ ਲੈ, ਇਹ ਫੈਸਲਾ ਤੈਂ ਥੋੜੀ ਕਰਨਾ ਵਾ।
ਨਹੀਂ, ਨਹੀਂ, ਨਹੀਂ।
ਹੋਰ ਕਿਸੇ ਨੇ ਕਰਨਾ। ਰੇਡੀਓ ਤੇ, ਰੇਡੀਓ ਸ਼ਨੀਵਾਰ ਨੂੰ ਪ੍ਰੋਗਰਾਮ ਹੈ, ਸ਼ਨੀਵਾਰ ਨੂੰ ਫੋਨ ਕਰਕੇ ਗੱਲ ਕਰਿਓ।
ਤੇ ਗੱਲ ਤਾਂ ਸੁਣ ਮੇਰੀ।
ਨਹੀਂ, ਕੋਈ ਨਹੀਂ, ਸਾਰੇ ਸੁਣਨਗੇ ਉਸ ਵੇਲੇ।
ਉਹ ਚਲੋ ਉਹ ਤਾਂ ਕਰ ਲਾਂਗੇ, ਮੇਰੀ ਗੱਲ ਤਾਂ ਸੁਣ, ਧੱਕਾ ਕਰ ਗਿਆ ਤੇਰੇ ਨਾਲ ਹਨਾ। ਵੇਖ ਤੂੰ ਕਿੰਨਾ ਜ਼ੋਰ ਤੂੰ ਲਾਇਆ ਢੱਡਰੀਆਂ ਵਾਲੇ ਦੇ ਮਗਰ ਹਨਾ। ਤੇ
ਹੁਣ ਤੈਨੂੰ ਕੀ ਪਤਾ ਕੀ ਹੋਇਆ?
ਉਹ ਚਲੋ ਉਹ ਤਾਂ ਵੋਟਾਂ ਖਾਤਰ ਹੋਇਆ, ਸਾਨੂੰ ਵੀ ਪਤਾ, ਪਰ ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ, ਫਿਰ ਵੀ ਤਖਤ ਸਾਹਮਣੇ ਅੱਗੇ ਪੇਸ਼ ਤਾਂ ਹੋ ਗਿਆ ਨਾ ਜਾ ਕੇ। ਜਿਹਨੂੰ ਬਿਲਡਿੰਗ ਕਹਿੰਦਾ ਸੀ, ਜਿਹਨੂੰ ਇਮਾਰਤ, ਉਹ ਤਾਂ ਸਾਨੂੰ ਪਤਾ ਵੋਟਾਂ ਦੀ ਖਾਤਰ ਹੋਇਆ, ਉਹ ਅਸੀਂ ਜਾਣਦੇ ਹਾਂ ਸਾਰਾ ਕੁਝ। ਪਰ ਗੱਲ ਤਾਂ ਇਹ ਕਰ ਵੀ ਖੜ੍ਹ ਤਾਂ ਗਿਆ ਨਾ ਜਾ ਕੇ ਉੱਥੇ, ਜਿਹਨੂੰ ਬਿਲਡਿੰਗ ਕਹਿੰਦਾ ਸੀ।
ਉਹ ਰੇਲ, ਸਾਡੀ ਰੇਲ ਬਹੁਤ ਬਣਾਉਣੀ।
ਤੁਹਾਡੀ ਕੀ ਰੇਲ ਬਣਾਉਣੀ ਆ ਉਹਨੇ? ਡਾਂਗ ਸਾਡੇ ਕੋਲ ਹੀ ਆ, ਜਦੋਂ ਵਿਗੜੂ ਫੇਰ ਫੜ ਲਾਂਗੇ।
ਤੁਹਾਨੂੰ ਘਾਹ ਚਰਨ, ਘਾਹ ਚਰਨ ਤਾਂ
ਸਾਨੂੰ ਕੀ ਘਾਹ ਚਰਨ ਆਉਣਾ। ਪਰ ਯਾਰ ਜੋ ਮਰਜ਼ੀ ਆ ਨੇਕੀ, ਸਾਰੀਆਂ ਗੱਲਾਂ ਇੱਕ ਪਾਸੇ ਆ। ਮੇਰੀ ਗੱਲ ਸੁਣ, ਭੱਜਿਆ ਨਾ ਕਰ ਨੇਕੀ, ਭੱਜਿਆ ਨਾ ਕਰ ਯਾਰ।
ਸ਼ਨੀਵਾਰ ਕਰਾਂਗੇ।
ਯਾਰ ਤੂੰ ਕਲਪ ਜਾਨਾ ਛੇਤੀ। ਆ ਤੇ ਵੀਡੀਓ।